ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਇਸ ਬਲੌਗ ਦੇ ਵਿੱਚ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਸਤਿ ਸ਼੍ਰੀ ਅਕਾਲ। ਮੈਂ ਰੁਕਿਆ ਹੋਇਆ ਪਿੰਡ ਪਾਰਕ ਚੈੱਕ। ਅੱਜ ਆਪਾਂ ਤੁਰ ਪਏ ਇੱਥੋਂ, ਮੈਂ 2 ਦਿਨ ਰੁਕਿਆ ਇੱਥੇ। ਤਰੀਕ ਹੈਗੀ ਅੱਜ 26 ਜੂਨ ਤੇ ਅੱਜ ਸ਼ਾਮ ਤੱਕ ਪਹੁੰਚ ਜਾਂਗੇ ਆਪਾਂ ਪਾਣੀਖਰ। ਪਾਣੀਖਰ ਇੱਥੋਂ 18-19 ਕਿਲੋਮੀਟਰ ਵਾਟ ਹੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਰੂਰ ਸਾਰੇ ਜਣੇ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਜਿਹੜੇ ਅੱਜ ਪਹਿਲੇ ਦਿਨ ਆਪਣਾ ਬਲੌਗ ਦੇਖ ਰਹੇ ਆ, ਉਹਨਾਂ ਲਈ ਇਹ ਜਾਣਕਾਰੀ ਹੈ ਕਿ ਮੈਂ ਇਹ ladakh ਦਾ ਸਫ਼ਰ ਪੈਦਲ ਕਰ ਰਿਹਾ। ਇੱਥੋਂ ਹੁਣ ਮੈਂ ਜਾਣਾ ਬਟਾਲਿਕ, ਬਟਾਲਿਕ ਤੋਂ leh, ਨੁਬਰਾ ਵੈਲੀ ਤੇ ਫਿਰ ਪੈਂਗੋਂਗ। ਪੈਂਗੋਂਗ ਝੀਲ ਜਾ ਕੇ ਆਪਾਂ ਦੇਖਾਂਗੇ ਕਿ ਉੱਥੋਂ ਦਾ ਮੌਸਮ ਕਿਹੋ ਜਿਹਾ ਤੇ ਕਿੰਨੇ ਦਿਨ ਲੱਗਦੇ ਆ ਜਾਣ ਆਉਣ ਦੇ। ਉਦੋਂ ਅਗਲਾ ਸਫ਼ਰ ਆਪਾਂ ਉਦੋਂ ਗਾਂਹ ਜਾ ਕੇ ਤੈਅ ਕਰਾਂਗੇ। ਹੁਣ ਆਪਾਂ ਪਾਣੀਖਰ ਪਹੁੰਚਦੇ ਹਾਂ ਤੇ ਇੱਥੋਂ ਪਿਛਲੇ ਜਿਹੜੇ ਆਪਾਂ ਦਿਨਾਂ 'ਚ ਸਫ਼ਰ ਕੀਤਾ, ਉਹ ਸਾਰੇ ਬੋਧੀ ਲੋਕ ਸੀਗੇ, ਬੁੱਧਿਸਟ ਸੀ ਸਾਰੇ ਉਹ। ਤੇ ਇੱਥੋਂ ਹੁਣ ਸਾਰੀ ਮੁਸਲਮਾਨ ਕਮਿਊਨਿਟੀ ਸ਼ੁਰੂ ਹੋ ਗਈ ਆ। ਇਹ ਸਾਰਾ ਇਲਾਕਾ ਸ਼ੀਆ ਮੁਸਲਮਾਨਾਂ ਦਾ, ਸੁੰਨੀ ਇੱਧਰ ਬਹੁਤ ਘੱਟ ਨੇ। ਤੇ ਅੱਜ ਤੋਂ ਇਹਨਾਂ ਦੇ ਮੁਹੱਰਮ ਵੀ ਸ਼ੁਰੂ ਹੋ ਗਏ ਨੇ। ਸੋ ਹੁਣ ਆਪਾਂ ਅਗਲੇ ਪਿੰਡ ਦੇਖਦੇ ਹਾਂ ਤੇ ਹੌਲੀ ਹੌਲੀ ਪਾਣੀਖਰ ਪਹੁੰਚਦੇ ਹਾਂ। ਮੈਂ ਜਦੋਂ ਦਾ ਸਫ਼ਰ ਸ਼ੁਰੂ ਕੀਤਾ ਅਟਲ ਟਨਲ ਤੋਂ, ਸਭ ਤੋਂ ਵੱਧ ਹਰਿਆਲੀ ਵਾਲਾ ਮੈਨੂੰ ਇਹ ਪਿੰਡ ਦਿਸਿਆ। ਤੇ ਹਰਿਆਲੀ ਦਾ ਕਾਰਨ ਵੀ ਇਹੀ ਆ ਕਿ ਇੱਥੇ ਆ ਦਰਖਤ ਬਹੁਤ ਨੇ, ਵਿਲੋ ਕਹਿੰਦੇ ਇਹਨਾਂ ਨੂੰ ਇਹ। ਪਤਾ ਨਹੀਂ ਹੁਣ ਇਹ ਅੰਗਰੇਜ਼ੀ ਦਾ ਨਾਮ ਆ ਕਿ ਕਿਹੜੀ ਭਾਸ਼ਾ ਦਾ, ਪਰ ਇਹਦਾ ਨਾਮ ਵਿਲੋ ਆ। ਇਹਦੀਆਂ ਲੱਕੜਾਂ ਵਰਤਦੇ ਆ ਇਹ ਘਰ ਬਣਾਉਣ ਦੇ ਲਈ ਆਪਣੇ। ਤੇ ਇੱਥੇ ਜੌਂ ਬੀਜੇ ਹੋਏ ਆ। ਇਹ ਸਾਰਾ ਇਲਾਕਾ ਸਾਲ ਦੇ 4-5 ਮਹੀਨੇ ਖੁੱਲ੍ਹਾ ਰਹਿੰਦਾ, ਉਸ ਤੋਂ ਬਾਅਦ ਇਹ ਬਰਫ਼ ਦੇ ਨਾਲ ਸਾਰਾ ਬੰਦ ਹੋ ਜਾਂਦਾ। ਜੌਂ ਬੀਜਦੇ ਜ਼ਿਆਦਾਤਰ ਇੱਥੇ ਇਹ, ਤੇ ਜੌਂ ਦੇ ਸੱਤੂ ਬਣਾ ਕੇ ਖਾਂਦੇ ਨੇ। ਸੱਤੂ ਤਾਂ ਆਪਾਂ ਸਾਰਿਆਂ ਨੂੰ ਪੰਜਾਬੀਆਂ ਨੂੰ ਵੀ ਪਤਾ ਹੀ ਆ, ਆਪਣੇ ਕਲਚਰ 'ਚ ਵੀ ਹੈਗੇ ਨੇ। ਜਵਾਕ ਇਹਨਾਂ ਦੇ kargil ਪੜ੍ਹਦੇ ਆ, ਕੁਛ leh ਪੜ੍ਹਦੇ ਆ, ਕਈਆਂ ਦੇ ਪੰਜਾਬ ਵੀ ਪੜ੍ਹਦੇ ਆ। ਹੁਣ ਮੈਂ ਜਿੱਥੇ ਰੁਕਿਆ ਸੀਗਾ, ਇਹਨਾਂ ਦੀ ਕੁੜੀ ਇੱਕ ਖਾਲਸਾ ਕਾਲਜ ਪੜ੍ਹਦੀ ਅੰਮ੍ਰਿਤਸਰ। ਪਿੱਛੇ ਜੇ ਰੁਕਿਆ ਸੀ ਮੈਂ ਇੱਕ ਪਿੰਡ ਦੇ ਵਿੱਚ, ਤਾਂ ਉਹਨਾਂ ਦਾ ਮੁੰਡਾ ਬਾਬਾ ਫਰੀਦ ਪੜ੍ਹਦਾ ਸੀ ਦਿਉਣ। ਪੜ੍ਹਾਈ ਲਈ ਦੂਰ ਜਾਂਦੇ ਨੇ, ਪਿੰਡਾਂ ਦੇ ਵਿੱਚ ਇਹਨਾਂ ਦੇ ਬਸ ਪ੍ਰਾਇਮਰੀ ਤੇ ਮਿਡਲ ਸਕੂਲ ਹੀ ਨੇ। ਇਸ ਗਰਾਂ ਨੂੰ ਆਪਾਂ ਕਹਿ ਚੁੱਕੇ ਹਾਂ ਅਲਵਿਦਾ, ਤੇ ਹੁਣ ਆਪਾਂ ਅਗਾਂਹ ਨਵਿਆਂ ਲੋਕਾਂ 'ਚ ਤੇ ਨਵੀਆਂ ਜੂਹਾਂ 'ਚ ਜਾਂਦੇ ਹਾਂ। ਇੱਥੋਂ ਇੱਕ ਪਿੰਡ ਹੈਗਾ 8-9 ਕਿਲੋਮੀਟਰ ਵਾਟ। ਪਹਿਲਾਂ ਉਸ ਪਿੰਡ ਦੇ ਦਰਸ਼ਨ ਕਰਦੇ ਹਾਂ, ਉਹਦੀ ਜੂਹ ਨੂੰ ਮੱਥਾ ਟੇਕਦੇ ਹਾਂ। ਜਿਹੜਾ ਮੇਨ ਹਾਈਵੇ ਆ, ਉਹ ਤਾਂ ਜਾਂਦਾ ਉੱਪਰ ਇੱਧਰਲੇ ਪਾਸੇ। ਮੈਂ ਪਿੰਡ ਦੇ ਵਿੱਚ ਦੀ ਹੋ ਗਿਆ ਸੀ। ਗਾਂਹ ਜਾ ਕੇ ਆਪਾਂ ਇਸੇ ਹਾਈਵੇ ਤੇ ਚੜ੍ਹ ਜਾਂਗੇ ਫਿਰ। ਸਰੂ ਦਰਿਆ ਇਹ ਨਿਕਲਦਾ ਸੀਗਾ ਦਰਾਂਗ ਦਰੋਂਗ ਗਲੇਸ਼ੀਅਰ ਤੋਂ, ਆਪਣੇ ਨਾਲ ਨਾਲ ਜਾਊਗਾ ਇਹ ਧੁਰ ਤੱਕ, kargil ਤੱਕ। ਤੇ ਉਹ ਪਿੰਡ ਆ ਮਗਰਲਾ, ਜਿੱਧਰੋਂ ਆਪਾਂ ਆਏ ਆ। ਇਸ ਪਹਾੜ ਦੇ ਮਗਰਲੇ ਪਾਸੇ ਨੁਨ ਕੁਨ ਗਲੇਸ਼ੀਅਰ ਆ ਤੇ ਚੋਟੀ ਇਧਰ ਮਗਰ ਰਹਿ ਗਈ। ਇੱਥੇ ਆ ਕੇ ਆਪਾਂ ਹਾਈਵੇ ਤੇ ਚੜ੍ਹ ਗਏ ਹਾਂ 301 ਤੇ।
ਪਿੱਛੋਂ ਮੈਂ ਇਸ ਪਿੰਡ ਦੇ ਵਿਚਕਾਰ ਦੀ ਹੋ ਗਿਆ ਸੀਗਾ। ਹੋ ਸਕਦਾ ਇਹ ਰਾਹ ਬਣਨ ਤੋਂ ਪਹਿਲਾਂ, ਹਾਈਵੇ ਬਣਨ ਤੋਂ ਪਹਿਲਾਂ ਆਹੀ ਰਾਹ ਹੋਵੇ, ਲੋਕ ਇਸੇ ਰਾਹ ਤੋਂ ਜਾਂਦੇ ਹੋਣ। ਟੇਕ ਡਾਇਵਰਸ਼ਨ। ਆ ਆ ਗਿਆ ਜੀ ਆਪਣਾ ਵੱਡਾ ਰਾਹ। ਮੈਂ ਇੱਥੇ ਬੈਠਾ ਸਾਹ ਲਈ ਜਾਂਦਾ ਸੀਗਾ, ਇੱਕ ਕਾਰ ਰੁਕੀ ਤੇ ਆਪਾਂ ਨੂੰ ਦੋ ਕੇਲੇ ਦੇ ਗਈ ਖਾਣ ਦੇ ਲਈ। ਆਈਂ ਸਫ਼ਰਾਂ ਦੇ ਵਿੱਚ ਸੱਜਣ ਮਿੱਤਰ ਮਿਲਦੇ ਰਹਿੰਦੇ ਨੇ, ਰਹਿਣ ਦੀਆਂ ਥਾਵਾਂ, ਖਾਣ ਦੀਆਂ ਚੀਜ਼ਾਂ, ਸਭ ਕੁਝ ਮਿਲੀ ਜਾਂਦਾ। ਸੁਰੂ ਦਰਿਆ ਬਰਫ਼ ਦੇ ਗਲੇਸ਼ੀਅਰ ਦੇ ਥੱਲੇ ਦੀ ਲੰਘੀ ਜਾਂਦਾ। ਇਹਦੇ 'ਚ ਮਿੱਟੀ ਰਲੀ ਹੋਈ, ਤਾਂ ਕਰਕੇ ਆਪਾਂ ਨੂੰ ਐਂ ਲੱਗਦਾ ਵੀ ਇਹ ਮਿੱਟੀ ਆ, ਪਰ ਇਹ ਸਾਰੀ ਬਰਫ਼ ਆ। ਬਰਫ਼ ਦਾ ਜੰਮਿਆ ਹੋਇਆ ਗਲੇਸ਼ੀਅਰ ਆ, ਤਾਂ ਇਹਨਾਂ ਚੋਟੀਆਂ ਤੋਂ ਬਰਫ਼ ਖੁਰ ਖੁਰ ਕੇ ਆਉਂਦੀ ਹੈ ਥੱਲੇ। ਧੁੱਪ ਹੋਵੇ ਤਾਂ ਬਰਫ਼ ਪਾਣੀ ਬਣ ਕੇ ਥੱਲੇ ਆ ਜਾਂਦੀ ਆ, ਨਹੀਂ ਕਈ ਵਾਰੀ ਵੈਸੇ ਇਹ ਵੀ ਹੁੰਦਾ ਕਿ ਉੱਤੋਂ ਬਰਫ਼ ਧੁੱਪ ਨਾਲ ਟੁੱਟ ਜਾਂਦੀ ਆ, ਤੇੜਾਂ ਆ ਜਾਂਦੀਆਂ ਬਰਫ਼ ਦੇ ਵਿੱਚ ਤੇ ਬਣੀ ਤਣੀ ਥੱਲੇ ਉਵੇਂ ਰੁੜ੍ਹ ਆਉਂਦੀ ਸਾਰੀ। ਫਿਰ ਥੱਲੇ ਆ ਕੇ ਇਦਾਂ ਦਾ ਗਲੇਸ਼ੀਅਰ ਬਣਾ ਲੈਂਦੀ ਜਿਵੇਂ ਆਹ ਬਣਿਆ ਹੋਇਆ। ਇੱਥੋਂ ਥੋੜ੍ਹਾ ਜਿਹਾ ਅੱਗੇ ਜਾ ਕੇ, 5-6 ਕਿਲੋਮੀਟਰ ਵਾਟ ਅੱਗੇ ਜਾ ਕੇ ਨਾ suruvally ਦਾ ਵਿਊ ਪੁਆਇੰਟ ਆ। ਹੁਣ ਆਪਾਂ ਬਿਲਕੁਲ ਹਰੇ ਪਹਾੜਾਂ 'ਚ ਵੜ ਜਾਵਾਂਗੇ ਜਾ ਕੇ, ਇਹ ਤੋਂ ਗ੍ਰੀਨਰੀ ਬਹੁਤ ਆਊਗੀ। ਸਾਰੇ ਪਹਾੜਾਂ ਦੇ ਵਿੱਚ ਇਹੋ ਜਿਹੀਆਂ ਜੇਸੀਬੀਆਂ ਲੱਗੀਆਂ ਹੋਈਆਂ ਨੇ, ਕਿਤੇ ਰਾਹ ਕੱਢ ਰਹੇ ਆ, ਕਿਤੇ ਸੁਰੰਗਾਂ ਕੱਢੀ ਜਾਂਦੇ ਆ, ਕਿਤੇ ਪਾਣੀ ਦੀ ਪਾਈਪਾਂ ਵਿਛਾਈ ਜਾਂਦੇ ਆ, ਕਿਤੇ ਬਿਜਲੀ ਦੀ ਸਪਲਾਈ ਸ਼ੁਰੂ ਕਰੀ ਜਾਂਦੇ ਆ। ਪਹਾੜਾਂ ਦੇ ਵਿੱਚ ਇੱਕ ਤਾਂ ਬਰਾਂਸ਼ ਦਾ ਬੂਟਾ ਹੁੰਦਾ, ਉਹਦੇ ਫੁੱਲ ਬਹੁਤ ਸੋਹਣੇ ਹੁੰਦੇ ਆ। ਬਰਾਂਸ਼ ਨੂੰ ਹਿਮਾਚਲ ਦਾ ਗੁਲਾਬ ਵੀ ਕਿਹਾ ਜਾਂਦਾ। ਪਰ ਇੱਕ ਆਹ ਵਾਲੇ ਬੂਟੇ ਹੁੰਦੇ ਆ, ਇਹ ਹੁੰਦੇ ਆ ਲਗਭਗ 32, 33, 3400 ਮੀਟਰ ਦੀ ਉਚਾਈ ਤੇ। ਛੋਟੇ ਛੋਟੇ ਬੂਟੇ ਹੁੰਦੇ, ਪਰ ਇਹਦੇ ਫੁੱਲ ਬਹੁਤ ਸੋਹਣੇ ਹੁੰਦੇ ਆ। ਪੂਰੇ ਪਹਾੜ ਦੇ ਵਿੱਚ ਉੱਗਰੇ ਹੋਏ ਆ ਇਹ। ਇੱਕ ਆਹ ਵਾਲੇ ਫੁੱਲ ਹੋ ਗਏ। ਇਹ ਦੂਰੋਂ ਦੇਖਣ 'ਚ ਤਾਂ ਐਂ ਲੱਗਦਾ ਜਿਵੇਂ ਕੈਕਟਸ ਹੁੰਦਾ, ਪਰ ਇਹ ਕੈਕਟਸ ਨਹੀਂ ਹੈਗਾ, ਇਹ ਵੀ ਫੁੱਲ ਹੀ ਆ। ਪਰ ਜਿਹੜੇ ਉਹ ਵਾਲੇ ਉੱਪਰਲੇ ਫੁੱਲ ਆ ਗੁਲਾਬੀ ਜਿਹੇ, ਇਹ ਬੜੇ ਸੋਹਣੇ ਹੁੰਦੇ ਆ। ਇਹ ਉਹ ਤਾਂ ਤੱਕ ਹੋਏਗਾ, ਪੂਰੇ ਤਾਂ ਉੱਪਰ ਤੱਕ, ਪਹਾੜ ਦੀ ਟੀਸੀ ਤੱਕ। ਬਰਾਂਸ਼ ਆਪਾਂ ਨੂੰ ਇੱਧਰ ਨਹੀਂ ਮਿਲਣਾ ਮੈਨੂੰ ਲੱਗਦਾ। ਇਹ ਸਾਰਾ ਪਹਾੜ ਭਰਿਆ ਹੋਇਆ ਇਹਨਾਂ ਫੁੱਲਾਂ ਦੇ ਨਾਲ। ਇਸ ਟਾਈਮ ਮੈਂ ਹੁਣ ਖੜਾ ਹੈਗਾ suruvally ਦੇ ਵਿੱਚ, suruvally kargil. ਇੱਥੇ ਪੂਰੇ ਜ਼ੋਰ ਸ਼ੋਰ ਦੀ ਕੰਮ ਚੱਲੀ ਜਾਂਦਾ ਨਵੇਂ ਰਾਹ ਬਣਾਉਣ ਦਾ। ਇੱਕ ਤਾਂ ਆਪਣੇ ਸਾਹਮਣੇ ਆ, ਇਸ ਪਹਾੜ ਦੇ ਮਗਰਲੇ ਪਾਸੇ ਰਾਹ ਗਿਆ, ਉਹ ਤਾਂ ਤੋਂ ਲੈ ਕੇ ਗਏ ਆ ਇੱਥੋਂ ਦੀ। ਇਹ ਸਾਰਾ ਰਾਹ ਬਣਾਈ ਜਾਂਦੇ ਆ। ਇੱਕ ਰਾਹ ਦਿਸੀ ਜਾਂਦਾ ਆਪਾਂ ਨੂੰ ਸਾਹਮਣੇ ਆ, ਜਿਹੜੇ ਕੋਠੇ 'ਚ ਦਿਸਦੇ ਘਰ, ਇਹਦੇ ਉੱਪਰ ਦੀ ਇੱਕ ਲਕੀਰ ਜਿਹੀ ਦਿਸਦੀ ਆ, ਇੱਥੇ ਵੀ ਰਾਹ ਬਣੀ ਜਾਂਦਾ। ਇਹ ਵੀ ਇਸ ਪਹਾੜ ਦੇ ਮਗਰਲੇ ਪਾਸੇ ਜਾਊਗਾ ਰਾਹ ਉੱਥੋਂ ਦੀ। ਇੱਕ ਰਾਹ ਆਹ ਆਪਣੇ ਥੱਲੇ ਆ, ਇੱਕ ਉਹ ਸਾਹਮਣੇ ਆ। ਇਹ ਰਾਹ ਆਪਾਂ ਨੂੰ ਜੋੜਦਾ ਉਸ ਪਿੰਡ ਦੇ ਨਾਲ। ਪਿੰਡ ਨਹੀਂ ਹੈਗਾ, ਮਤਲਬ ਇਹ ਪੰਜ ਪੰਜ ਚਾਰ ਚਾਰ ਘਰ ਜੇ ਨੇ, ਪਿੰਡ ਥੋੜ੍ਹਾ ਜਿਹਾ ਇੱਥੋਂ ਅੱਗੇ ਆ।
ਸਾਰਿਆਂ ਪਹਾੜਾਂ ਦੇ ਵਿੱਚ ਰਾਹਾਂ ਤੇ ਜਾਲ ਵਿਛੀ ਜਾਂਦਾ। ਆਵੇ ਸਾਹਮਣੇ ਇੱਕ ਆਹ ਇੱਥੋਂ ਦੀ ਰਾਹ ਜਾਂਦਾ, ਇਹ ਇਸ ਪਹਾੜ ਦੇ ਮਗਰਲੇ ਪਾਸੇ ਜਾਂਦਾ। ਹੁਣ ਤਾਂ ਇਹ ਰਾਹ ਗੱਦੀ ਲੋਕ ਵਰਤਦੇ ਆ ਹਜੇ ਤਾਂ, ਕਿਉਂਕਿ ਇਹ ਕੱਚੇ ਨੇ, ਪਰ ਹੌਲੀ ਹੌਲੀ ਇਹ ਪੱਕੇ ਹੋ ਜਾਣਗੇ ਸਾਰੇ। ਇੱਥੋਂ ਸ਼ੁਰੂ ਹੁੰਦਾ ਨੁਨਕੁਨ ਟਰੈਕ। ਇਦੋਂ ਮਗਰ ਦੋ ਪੁਆਇੰਟ ਹੋਰ ਸੀਗੇ ਜਿੱਥੋਂ ਟਰੈਕ ਸ਼ੁਰੂ ਹੁੰਦਾ, ਤੇ ਇੱਧਰ ਦੀ ਜਾ ਕੇ ਤਾਂ ਉੱਥੇ ਬਣਿਆ ਹੋਇਆ ਬੇਸ ਕੈਂਪ ਇਹਨਾਂ ਦਰਖਤਾਂ ਦੇ ਮਗਰਲੇ ਪਾਸੇ ਜੀ। ਤੇ ਇਹਦੇ ਇੱਧਰਲੇ ਪਾਸੇ ਇੱਥੇ ਸਰਕਾਰੀ ਟੂਰਿਜ਼ਮ ਮਹਿਕਮੇ ਵਾਲਿਆਂ ਦਾ ਹੈਗਾ ਲੌਜ। ਆਹ ਜਿਹੜੀ ਕਾਰ ਜੀ ਖੜੀ ਆ, ਇਹ ਸਰਕਾਰੀ ਬਣਿਆ ਹੋਇਆ। ਇਹ ਨੁਨਕੁਨ ਕਰਕੇ ਹੀ ਆ, ਕਿਉਂਕਿ ਇੱਥੇ ਵੱਡੇ ਵੱਡੇ ਕਲਿੰਬਰ ਆਉਂਦੇ ਆ, ਵੱਡਾ ਟਰੈਕ ਆ ਇਹ। ਬਹੁਤ ਲੋਕ ਆ ਜਿਹੜੇ ਬੇਸ ਕੈਂਪ ਤੱਕ ਜਾਂਦੇ ਆ, ਤੇ ਉਹ ਵੀ ਹੈਗੇ ਨੇ ਜਿਹੜੇ ਤਾਂ ਸਮਿਟ ਕਰਕੇ ਆਉਂਦੇ, ਜਮਾਂ ਉੱਪਰ ਪਹੁੰਚਦੇ ਨੁਨਕੁਨ ਤੇ। ਇਹ ਤਾਂ ਆਪਾਂ ਨੂੰ ਰਾਹ ਦਿਸਦੇ ਸੀਗੇ, ਮੈਨੂੰ ਲੱਗਦਾ ਉਹੀ ਰਾਹ ਹੋਣਾ ਨੁਨਕੁਨ ਟਰੈਕ ਦਾ। ਸੁਰੂ ਦਰਿਆ ਇੱਥੇ ਆ ਕੇ ਜਮਾਂ ਹੀ ਭੀੜੀ ਜੀ ਜਗ੍ਹਾ ਦੇ ਵਿੱਚ ਦੀ ਵਗਦਾ, ਛੋਟੀ ਜੀ ਖਾਲੀ ਆ ਬਸ ਇਸ ਪਹਾੜ ਦੇ ਥੱਲੇ ਦੀ, ਤੇ ਉਹ ਸਾਹਮਣੇ ਨਿਕਲਦਾ ਗਾਂਹ ਜਾ ਕੇ। ਇੱਥੋਂ ਪਿੰਡ ਸ਼ੁਰੂ ਹੋ ਗਿਆ ਤੇ ਨਾਂ ਪਤਾ ਨਹੀਂ ਟੋਂਕ ਲੋਖਣੀ, ਇਹੋ ਜਿਹਾ ਨਾਮ ਆ ਕੋਈ। ਹੁਣ ਆਪਾਂ ਲੱਭ ਰਹੇ ਹਾਂ ਕੋਈ ਢਾਬਾ ਜਿੱਥੋਂ ਆਪਾਂ ਨੂੰ ਪੀਣ ਨੂੰ ਵਧੀਆ ਜੀ ਚਾਹ ਮਿਲ ਜੇ। ਵੇ ਟੂ ਗੋਮਾ ਟੈਂਕ। ਠੰਡਾ ਠੰਡਾ ਪਾਣੀ ਵੱਜਦਾ ਮੂੰਹ ਤੇ, ਆਰਾਮ ਜਿਹਾ ਆ ਜਾਂਦਾ। ਇਹ ਨਾਲਾ ਜਾ ਕੇ ਆਪਣੇ ਸੁਰੂ ਦਰਿਆ ਦੇ ਵਿੱਚ ਹੀ ਡਿੱਗਦਾ। ਇਹੋ ਜਿਹੇ ਨਾਲੇ ਰਲ ਮਿਲ ਕੇ ਦਰਿਆ ਬਣਾਉਂਦੇ ਆ। ਉਹ ਸਾਹਮਣੇ ਸਕੂਲ ਦੀ ਇਮਾਰਤ ਆ, ਆਹ ਜਿਹੜੀ ਨਵੀਂ ਜੀ ਬਣੀ ਹੋਈ ਆ। ਇੱਧਰ ਸਕੂਲਾਂ ਦੀ ਬਿਲਡਿੰਗਾਂ ਵੈਸੇ ਤਾਂ ਸੋਹਣੀਆਂ ਨੇ, ਜਿੰਨੇ ਕੁ ਸਕੂਲ ਹੁਣ ਮੈਂ ਤਾਂ ਦੇਖੇ, ਪਰ ਮੈਨੂੰ ਕਿਸੇ ਵੀ ਸਕੂਲ ਦੇ ਵਿੱਚ ਕੋਈ ਵੱਡਾ ਗਰਾਊਂਡ ਨਹੀਂ ਦਿਸਿਆ ਗਿਆ, ਸਿਰਫ ਬਿਲਡਿੰਗ ਹੀ ਹੁੰਦੀ ਹੈ ਇਕੱਲੀ। ਪੱਕੇ ਘਰ, ਪੱਕਿਆਂ ਬਲੋਕਾਂ ਦੇ ਬਣੇ ਹੋਏ ਘਰ ਨੇ। ਇਹ ਨਵੇਂ ਘਰ ਆ, ਜਿਹੜੇ ਪੁਰਾਣੇ ਨੇ ਉਹ ਤਾਂ ਸਾਰੇ ਕੱਚੇ ਬਲੋਕ ਹੀ ਨੇ। ਵੈਸੇ ਇਸ ਪਿੰਡ ਦੇ ਵਿੱਚ ਜ਼ਿਆਦਾਤਰ ਘਰ ਪੱਕਿਆਂ ਬਲੋਕਾਂ ਦੇ ਬਣੇ ਹੋਏ ਆ। ਇੱਥੇ ਬਿਜਲੀ ਦੀ ਸਪਲਾਈ ਵੀ ਹੈਗੀ ਆ। ਤੇ ਆਹ ਮੈਨੂੰ ਲੱਗਦਾ ਵੀ ਕੋਈ ਦੁਕਾਨ ਆ ਛੋਟੀ ਜੀ, ਕੁਛ ਹੋਇਆ ਤਾਂ ਇੱਥੋਂ ਖਾਣੇ ਪੀਣੇ ਕੁਛ, ਪਤਾ ਨਹੀਂ ਕੀ ਕੁਛ ਹੋਊਗਾ। ਇਹ ਹੈ ਤਾਂ ਦੁਕਾਨ ਹੀ, ਠੰਡੇ ਪਏ ਦਿਸ ਗਏ ਆਪਾਂ ਨੂੰ।
हेलो, नमस्ते जी।
नमस्ते जी, ठीक है।
कैसे हो?
कहाँ से है?
हम पंजाब से।
अच्छा।
यार, मेरे को ये दे दे पीने को कुछ भी, ये मैं माजा वगैरह ये दे दे।
ये?
हाँ, ये दे दे यार। खाने को क्या मिलेगा?
खाने के बिस्कुट है।
ਬਿਸਕੁਟ ਖਾ ਖਾ ਤਾਂ ਜੀ ਅੱਕਿਆ ਪਿਆ ਯਾਰ। ਕੁਛ ਹੋਰ ਨਮਕੀਨ ਹੈਗਾ? ਆ ਗਿਰੀਆਂ ਜਿਹੀਆਂ ਦੇ ਯਾਰ। ਆ ਦੀ ਪੈਕਟ ਪਾੜ ਕੇ ਇੱਕ।
पैदल आ गया कितना चाहिए?
ਇੱਕ ਦੇ ਦੇ ਦੇ, ਦੋ ਦੇ ਦੇ ਚੱਲ।
दो चाहिए?
हाँ ਵੀਰੇ।
पैदल जा रहा हूँ।
ਹਾਂ ਵੀਰੇ, ਪੈਦਲ।
बहुत मुश्किल है।
60 रुपये हो गए। बारकोड है? ये हो जाएगा ऊपर वाला?
ये हो जाएगा, ये भी हो जाएगा।
यही करते हैं ਫਿਰ। ਅਜੇ ਤੱਕ ਦੁਪਹਿਰ ਦੇ 12 ਵਜੇ ਆ ਤੇ ਪਾਣੀ ਖਰ ਰਹਿ ਗਿਆ ਉੱਥੋਂ 10 ਕਿਲੋਮੀਟਰ ਬਾਅਦ, ਤੇ ਪਾਣੀ ਖਰ ਹੀ ਆਪਾਂ ਰੁਕਣਾ ਅੱਜ ਜਾ ਕੇ। ਸੋ ਅੱਜ ਆਪਣੇ ਕੋਲੇ ਖੁੱਲ੍ਹਾ ਸਮਾਂ, ਆਪਾਂ ਆਰਾਮ ਨਾਲ ਜਾਂਦੇ ਹਾਂ ਹੌਲੀ ਹੌਲੀ। ਕਾਹਲ ਤਾਂ ਪਹਿਲਾਂ ਵੀ ਨਹੀਂ ਸੀਗੀ, ਪਰ ਹੁਣ ਮੈਂ ਜਮੇ ਮਰਜ਼ੀ ਨਾਲ ਪੈਰ ਪੱਟਦਾ। ਉਹ ਸਾਹਮਣੇ ਪਿੰਡ ਦਿਸੀ ਜਾਂਦਾ ਆਪਾਂ ਨੂੰ ਇੱਕ, ਇੱਥੋਂ ਆਪਾਂ ਨੂੰ ਕੁਝ ਖਾਣ ਪੀਣ ਨੂੰ ਮਿਲ ਸਕਦਾ। ਦੋਨਾਂ ਪਹਾੜਾਂ ਦੇ ਵਿਚਾਲੇ ਉਹ ਪਿੰਡ ਆ। ਮੋਹਰਾਂ ਮੇਰੀਆਂ ਸਾਰੀਆਂ ਖੁੱਲੀਆਂ ਹੋ ਗਈਆਂ ਦੋ ਦੋ ਇੰਚੀ। ਮੈਨੂੰ ਲੱਗਦਾ ਵੀ ਕੱਪੜੇ ਆਪਾਂ ਨੂੰ ਨਵੇਂ ਲੈਣੇ ਪੈਣੇ ਕਾਫੀ ਦੋ। ਹੁਣ ਆਪਾਂ ਕਰਦੇ ਹਾਂ ਪਾਰਟੀ।
ਅੱਗੇ ਆਪਾਂ ਸਾਰੇ ਦਿਨ ਦੇ ਵਿੱਚ 15 ਤੋਂ 20 ਕਿਲੋਮੀਟਰ ਵਾਟ ਕੱਢਦੇ ਹੁੰਨੇ ਆ। 19 ਵਾਟ ਅੱਜ ਆਪਾਂ 5 ਘੰਟਿਆਂ 'ਚ ਕੱਢ ਲਈ, ਕਿਉਂਕਿ ਰਾਹ ਜਮਾਂ ਪੱਧਰਾ। 10 ਕਿਲੋਮੀਟਰ ਵਾਟ ਪਾਣੀ ਖਾਰਾ ਇੱਥੋਂ ਉੱਥੇ ਪਹੁੰਚਣਾ ਆਪਾਂ ਤੇ 2 ਘੰਟੇ 'ਚ ਪਹੁੰਚ ਜਾਂਗੇ, ਤਿੰਨਾਂ 'ਚ ਪਹੁੰਚ ਜਾਂਗੇ, ਦੋਵਾਂ 'ਚ ਨਹੀਂ ਪਹੁੰਚਿਆ ਜਾਣਾਗਾ। ਹੋਰ 3 ਘੰਟੇ 'ਚ ਪਾਣੀ ਖਰ ਪਹੁੰਚ ਜਾਂਗੇ। ਹੁਣ ਆਪਾਂ ਖੜੇ ਆ ਟੋਂਗਲ ਪਿੰਡ ਤੇ ਇਹ ਸਾਰੇ ਟੋਂਗਲ ਪਿੰਡ ਦੇ ਖੇਤ ਨੇ। TONGUL Tongal, Tongal ਦਾ ਵਿਊ ਪੁਆਇੰਟ। ਇਹਦੇ ਪਿੰਡ ਦੇ ਇੱਕ ਪਾਸੇ ਤਾਂ ਇਹ ਵਾਲਾ ਰਾਹ ਹੈਗਾ 301 ਨੈਸ਼ਨਲ ਹਾਈਵੇ, ਇੱਕ ਰਾਹ ਉਹ ਸਾਹਮਣੇ ਕੱਢੀ ਜਾਂਦੇ ਆ। ਜਿਹੜੀ ਇਹ ਤਾਰ ਜਿਹੀ ਦਿਸਦੀ ਆ, ਇਹਦੇ ਉੱਪਰ ਦੀ ਲਕੀਰ ਆ ਤੇ ਸਾਹਮਣੇ ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ। ਮਸ਼ੀਨ ਦਿਸਦੀ ਆ ਕੋਈ? ਆ ਰਹੀ ਸ਼ਾਇਦ, ਆ ਰਹੀ ਹੈ ਮਸ਼ੀਨਾਂ। ਇਹ ਰਾਹ ਸ਼ਾਇਦ ਉੱਪਰ ਜਿਹੜੇ ਪਹਾੜਾਂ ਦੇ ਤਾਂ ਉੱਪਰ ਪਿੰਡ ਵਸੇ ਹੋਏ ਨੇ, ਉਧਰ ਲੈ ਕੇ ਜਾਣਗੇ। 2 ਘੰਟੇ ਪਹਿਲਾਂ ਆਪਾਂ ਇਸ ਦਰਿਆ ਦਾ ਪੁਲ ਪਾਰ ਕੀਤਾ ਸੀ ਤਾਂ ਉੱਥੇ ਇਹ ਇੱਕ ਛੋਟੀ ਜਿਹੀ ਖਾਲੀ ਦੇ ਰੂਪ 'ਚ ਵਗਦਾ ਸੀਗਾ, ਪਹਾੜਾਂ ਦੇ ਥੱਲੇ 'ਚ ਵਗਦਾ ਸੀ। ਇੱਥੇ ਦੇਖੀ ਤਾਂ ਵੀ ਪੂਰੇ ਆਪਦੇ ਸਹੀ ਰੂਪ 'ਚ ਆਇਆ ਹੋਇਆ ਦਰਿਆ ਬਣਿਆ ਹੋਇਆ, ਇਹਦੀ ਆਵਾਜ਼ ਆਪਣੇ ਤੱਕ ਪਹੁੰਚਦੀ ਆ। ਤੇ ਇਸ ਪਿੰਡ ਦੀ ਫਿਰਨੀ ਉੱਤੋਂ ਦੀ ਆਪਾਂ ਲੰਘ ਕੇ ਆਏ ਆ। ਹਵਾ ਬਹੁਤ ਤੇਜ਼ ਵਗੀ ਜਾਂਦੀ ਹੈ ਉੱਥੇ। ਤੇ ਉਹ ਸਾਹਮਣੇ ਇੱਕ ਸ਼ੈੱਡ ਜਿਹਾ ਬਣਿਆ ਹੋਇਆ, ਸ਼ਾਇਦ ਮੈਨੂੰ ਲੱਗਦਾ ਵੀ ਉਹ ਇਹਦਾ ਵਿਊ ਪੁਆਇੰਟ ਹੋਊਗਾ। ਉੱਧਰ ਜਾ ਕੇ ਦੇਖਦੇ ਹਾਂ ਆਪਾਂ ਕੀ ਕੁਛ ਆ ਉੱਧਰ। ਵਾਹ ਜੀ, ਇੱਥੋਂ ਵਿਊ ਦਿਖਦਾ ਸਾਰੀ ਘਾਟੀ ਦਾ। ਆਹ ਤਾਂ ਹੋਣਾ ਘੱਟੋ ਘੱਟ 150 ਫੁੱਟ ਡੂੰਘਾ ਖਾਲਾ ਇੱਥੋਂ। ਆਹ ਰੋਡ ਆਪਾਂ ਉੱਧਰ ਦੀ ਆਵਾਂਗੇ, ਇੱਧਰ ਗਾਂਹ ਜਾ ਕੇ ਦੇਖਦੇ ਹਾਂ ਇੱਕ ਵਾਰੀ। ਜਿਹੜਾ ਉਹ ਰਾਹ ਕੱਢੀ ਜਾਂਦੇ ਨੇ, ਇਹ ਰਾਹ ਵੀ ਮੈਨੂੰ ਲੱਗਦਾ ਇੱਧਰ ਅੱਗੇ ਜਾ ਕੇ ਪਾਣੀ ਖਰ ਜਾ ਕੇ ਇੱਕ ਹੀ ਹੋ ਜਾਊਗਾ, ਇਸੇ ਰੋਡ ਦੇ ਨਾਲ ਹੀ ਮਿਲ ਜਾਊਗਾ ਆਹ ਵਾਲਾ ਰਾਹ।
ਹਾਂ, ਇੱਥੇ ਮਿਲਿਆ ਆਪਾਂ ਨੂੰ ਪੀਣ ਵਾਲਾ ਪਾਣੀ। ਆਹ ਪਾਈ ਹੋਈ ਪੈਪ ਕਾਲੀ ਜੀ। ਹੁਣ ਪਾਣੀ ਭਰਦੇ, ਪਾਣੀ ਮੁੱਕਿਆ ਹੋਇਆ ਸੀ ਮੇਰੇ ਕੋਲੇ। पढ़ते हैं आप?
हाँ जी।
कहाँ पर? ਤੁਰੇ ਜਾਂਦੇ ਨੂੰ ਆਪਾਂ ਨੂੰ ਰਾਹ 'ਚ ਇਹ ਸੱਜਣ ਮਿਲ ਗਿਆ ਹੈ। अपने नाम क्या बताया था आपका?
मेरा नाम मोहम्मद।
कहाँ पढ़ते हैं आप?
मैं पानीखर।
पानीखर में।
हाँ जी।
क्या कर रहे हैं वहाँ?
इधर गेम खेलने आया था फुटबॉल।
नहीं, पानीखर में क्या पढ़ते हैं?
मैं 12th class में पढ़ता हूँ।
12th में। पानीखर में है 12th का स्कूल?
हाँ जी।
पानीखर तहसील है ना आपकी?
हाँ, तीसरा तहसील है।
या कौन सी गेम खेलने आए थे? वॉलीबॉल?
फुटबॉल।
ਫੁੱਟਬਾਲ ਦਾ ਪਲੇਅਰ ਆ ਮੁੰਡਾ ਤੂੰ, ਠੀਕ ਆ। ਹੁਣ ਤੂੰ ਕਿੱਥੇ ਜਾ ਰਿਹਾ ਫਿਰ?
जा रहे हैं।
ਉਹ ਸਾਹਮਣੇ ਪਾਣੀ ਖਰ ਆ?
नहीं नहीं, वो खाउस और नर्सरी है।
ਉਹ ਹੋਰ ਆ, ਪਾਣੀ ਖਰ ਉਦੋਂ ਅੱਗੇ ਆ।
उससे उस साइड है, अपोजिट साइड।
ਜਿਹੜਾ ਰੋਡ ਬਣ ਰਿਹਾ ਆਹ ਵਾਲਾ, ਇਹ ਕਿੱਥੇ ਜਾ ਰਿਹਾ?
ये भी उस साइड जाते हैं, खाउस से नीचे आते हैं, जो kargil जाते हैं ना।
हाँ।
हाँ, उससे अटैच होते हैं।
kargil ਵਾਲੇ ਰਾਹ ਦੇ ਨਾਲ ਹੀ ਇਹ ਜੁੜ ਜਾ ਕੇ। कि हम जिस रास्ते पे जा रहे हैं, ये भी kargil ही है।
हाँ, ये तो हैवी है, वो तो रिंग रोड है। पहले वहाँ से जाते थे, अभी ये बन रहा है।
नहीं, जो टूथपेस्ट वाला वो होता है, वो पेड़ तो और होता है ना?
वो ऐसे ही होता है थोड़ा।
हाँ, उसका नाम और होता है। इसको आप बोलते हैं मल्चिंग।
हाँ जी।
ये बहुत होता है आपके इधर ना। ਉਦੋਂ ਅਗਲਾ ਪਿੰਡ ਆ ਗਿਆ, ਪਿੰਡ ਦਾ ਨਾਮ ਹੈਗਾ ਅਚੰਬਰ। ਅਚੰਬਰ ਹੀ ਹੈ ਨਾ?
हाँ,
ਤੇ ਇੱਥੇ ਇਹਨਾਂ ਨੇ ਬੀਜੇ ਹੋਏ ਆ ਜੌਂ ਤੇ ਮਟਰ। गांव में कुछ है खाने का?
क्या?
ढाबा वगैरह तो नहीं होगा? दुकान है ना एक?
ग्रोसरी।
यहाँ से पानी खर 5-6 किलोमीटर होगा।
हाँ, 5-6।
इतना ही होगा ना?
हाँ जी।
ਇਹ ਬਾਈ ਮਿਲ ਗਿਆ ਆਪਾਂ ਨੂੰ ਇੱਥੇ ਤੇ ਇਹਨੇ ਮੈਨੂੰ ਇੱਕ ਗੱਲ ਦੱਸੀ ਹੈ। ਕਹਿੰਦਾ ਜਿਹੜਾ ਉਹ ਸਾਹਮਣੇ ਗਲੇਸ਼ੀਅਰ ਆ ਨਾ, ਆ ਬਰਫ਼ ਪਹਾੜ ਦੀ ਚੋਟੀ ਤੇ, ਕਿਸੇ ਵੇਲੇ ਇੱਥੋਂ ਤੱਕ ਸੀ ਜਿੱਥੇ ਹੁਣ ਇਹ ਰਾਹ ਨਿਕਲਿਆ ਹੋਇਆ ਪੁਰਾਣੇ ਸਮਿਆਂ ਦੇ ਵਿੱਚ, ਤੇ ਹੌਲੀ ਹੌਲੀ ਸਾਰਾ ਖੁਰ ਗਿਆ, ਇਹ ਤਾਂ ਤੱਕ ਰਹਿ ਗਿਆ। ये रोड बने को तो अभी 2 साल ही हुए हैं ना? 2-3 साल ही हुए हैं, अभी ज़्यादा तो नहीं हुआ।
हाँ, ये तारकोल लगा के 1-2 साल हुआ।
2 साल ही हुआ, हाँ।
पहले था ना, वो लिंक रोड था।
हाँ, ऐसा नहीं था ना पहले?
ऐसे नहीं था, रफ था।
हाँ, पूरा कच्चा रोड था। ये पानी पूरा ऊपर से आता है, ऊपर ग्लेशियर से आता है। ਜਿਹੜਾ ਇਹ ਪਾਣੀ ਖੁੱਲਾ ਵਗੀ ਜਾਂਦਾ, ਇਹ ਆਪਾਂ ਨੂੰ ਉਹ ਜਿਹੜਾ ਸਾਹਮਣੇ ਦਿਸ ਰਿਹਾ ਗਲੇਸ਼ੀਅਰ ਆ, ਉੱਥੋਂ ਆਉਂਦਾ, ਇਧਰੋਂ ਉਹ ਸਾਹਮਣੇ ਵਾਲੇ ਇਸ ਗਲੇਸ਼ੀਅਰ ਤੋਂ ਆਇਆ। अब गांव रोड से काफ़ी नीचे है ना। ਆਪਣੇ ਜਿਹੜੇ ਪੰਜਾਬ 'ਚ ਆਪਾਂ ਫੋਟਾਂ ਵਾਲਾ ਬਾਜਰਾ ਬੀਜਦੇ ਆ, ਇਹ ਉਹੀ ਨਸਲ ਆ, ਪਰ ਇਹਦਾ ਬੂਟਾ ਨਿੱਕਾ ਰਹਿੰਦਾ, ਬਾਹਲਾ ਵੱਡਾ ਨਹੀਂ ਹੁੰਦਾ ਗਿਆ। ਆਪਣੇ ਤਾਂ ਉਹ ਬਹੁਤ ਵੱਡਾ ਬੂਟਾ ਬਣ ਜਾਂਦਾ, ਇਹਨੂੰ ਵੱਢ ਲੈਂਦੇ ਆ ਤਾਂ ਥੱਲੇ ਫਿਰ ਫੁੱਟਿਆ ਹੁੰਦਾ ਗਾਵਾਂ ਨੂੰ ਪਾਉਣ ਵਾਸਤੇ। अभी तो 2 ही बजे, अभी मैं 3-4 घंटे और चलना है।
हाँ जी।
ठीक है, तो फिर ठीक है, thank you आपका बहुत बहुत।
कोई बात नहीं।
ना।
कुछ मदद चाहिए?
ना, बहुत धन्यवाद, बहुत मदद कर दी पहले आपने जो हमको इतना बता दिया। ਕਿ ਇੱਥੋਂ ਬਾਈ ਦਾ ਪਿੰਡ ਦਾ ਰਾਹ ਆ ਗਿਆ ਬਈ, ਹੁਣ ਇਹ ਪਿੰਡ ਜਾਊਗਾ ਆਪਦੇ ਪਿੰਡ ਜਿਹੜਾ ਮਗਰ ਰਹਿ ਗਿਆ। ਮੈਂ ਹੁਣ ਇਸ ਟਾਈਮ 32-3300 ਮੀਟਰ ਦੀ ਉਚਾਈ ਤੇ ਆ, ਐਲਟੀਟਿਊਡ ਤੇ। ਕਾਫੀ ਨੀਵੇਂ ਆ ਗਏ ਆਪਾਂ। ਨੀਵੇਂ ਆਉਣ ਕਰਕੇ ਤੇ ਗਰਮੀ ਵੱਧ ਗਈ ਆ ਤੇ ਆਕਸੀਜਨ ਵੀ ਵੱਧ ਗਈ ਆ। ਨੀਵੇਂ ਆਉਣ ਕਰਕੇ ਇੱਥੇ ਖੇਤੀ ਵੀ ਹੁੰਦੀ ਆ, ਹਰਿਆਲੀ ਹੈਗੀ ਆ ਤੇ ਹਰਿਆਲੀ ਕਰਕੇ ਹੀ ਆਕਸੀਜਨ ਆ। ਗਰਮੀ ਤਾਂ ਹੈਗੀ ਪਰ ਸਾਹ ਸੌਖਾ ਆਉਂਦਾ ਵਧੀਆ ਇੱਥੇ। ਮੈਨੂੰ ਲੱਗਦਾ ਹਜੇ ਤੱਕ ਆਪਾਂ 2-3 ਦਿਨ ਹੋਰ ਨੀਵੇਂ ਜਾਵਾਂਗੇ। kargil ਤੋਂ ਬਾਅਦ ਫਿਰ ਆਪਾਂ ਇੱਥੋਂ ਬਟਾਲੇ ਨੂੰ ਜਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਲਗਾਤਾਰ ਚੜ੍ਹਾਈ ਚੜ੍ਹਨੀ ਸ਼ੁਰੂ ਕਰ ਦਿਆਂਗੇ, ਫਿਰ ਨਹੀਂ ਨੀਵੇਂ ਹੁੰਦੇ ਹੈਗੇ।
ਪਾਰਕਾ ਚੱਕ ਤੋਂ ਬਾਅਦ ਸਾਰਾ ਮੁਸਲਿਮ ਏਰੀਆ ਸ਼ੁਰੂ ਹੋ ਗਿਆ। ਹੁਣ ਇੱਥੇ ਜਿੰਨੇ ਵੀ ਬੈਨਰ ਲੱਗੇ ਹੋਏ ਆ ਜਾਂ ਕਿਸੇ ਸਕੂਲ ਕਾਲਜ ਦਾ ਨਾਮ ਲਿਖਿਆ ਹੋਇਆ, ਉਹ ਸਾਰਾ ਕੁਝ ਉਰਦੂ 'ਚ ਲਿਖਿਆ ਹੋਇਆ। ਪਾਣੀ ਖਰ ਰਹਿ ਗਿਆ ਇੱਥੋਂ 5-6 ਕਿਲੋਮੀਟਰ ਬਾਅਦ। ਤੇ ਉਹ ਕੀ ਲਿਖਿਆ ਹੋਇਆ? ਰਿਜ਼ੋਰਟ, suruvally camp resort. ਅੱਛਾ, ਮਤਲਬ ਕਿ ਇੱਥੇ ਕੁਝ ਮਿਲੂਗਾ ਆਪਾਂ ਨੂੰ ਖਾਣ ਪੀਣ ਨੂੰ। ਉਹ ਸਾਹਮਣੇ ਕਾਰਾਂ ਕੂਰਾਂ ਵਾਹਵਾ ਖੜੀਆਂ। ਇੱਥੇ ਆ ਕੇ ਹੁਣ ਸਾਹਮਣਾ ਰਾਹ ਤਾਂ ਪੱਕਾ ਤੇ ਪਾਣੀ ਖਰ ਦਾ ਲੱਗਿਆ ਹੋਇਆ ਇੱਧਰ ਨੂੰ ਤੀਰ ਜਿਹਾ, ਇਹ ਰਾਹ ਕੱਚਾ। ਉਹ ਸਾਹਮਣੇ ਬਾਈ ਹੋਰੀ ਬੈਠੇ, ਉਹਨਾਂ ਨੂੰ ਪੁੱਛਦੇ ਜਾ ਕੇ ਕੀ ਕਹਾਣੀ ਹੈ ਇਹ। ਆਪਾਂ ਗਲਤ ਆ ਗਏ ਸੀ। ਹੁਣ ਤਾਂ ਪੁੱਛਿਆ, ਉਹ ਬੈਠੇ ਦੋ ਜਣੇ, ਤਾਂ ਉਹ ਕਹਿੰਦੇ ਵੀ ਦੂਜੇ ਰਾਹ ਜਾਓ। ਹੁਣ ਉਹਨਾਂ ਨੇ ਆਪਾਂ ਨੂੰ ਇੱਧਰ ਭੇਜਤਾ, ਕਹਿੰਦੇ ਆਹ ਰਾਹ ਵੀ ਉੱਥੇ ਜਾਊਗਾ। ਛਾਵੇਂ ਸੁਰਤ ਜੀ ਆ ਗਈ ਓਏ। ਇਹਨਾਂ ਦਰਖਤਾਂ ਦੀ ਛਾਂ ਬਹੁਤ ਸੋਹਣੀ ਆ। ਇੱਥੇ ਵੀ ਪਾਥੀਆਂ ਪੱਥੀਆਂ ਪਈਆਂ। ਅੱਛਾ ਠੀਕ ਆ ਜੀ। ਆਹ ਆ ਗਈਆਂ ਪੌੜੀਆਂ ਜੀਆਂ, ਇਹ ਚੜ੍ਹਦੇ ਆ। ਓਹ ਹੋ ਹੋ, ਗਰਮੀ ਬਹੁਤ ਹੋ ਗਈ ਇੱਥੇ ਯਾਰ। ਪਿੱਛੇ ਮੈਨੂੰ ਇੱਕ ਜਵਾਕ ਜਿਹਾ ਮਿਲਿਆ ਸੀਗਾ, ਉਹ ਕਹਿੰਦਾ ਵੀ ਜਿੱਥੇ ਜਾ ਕੇ ਰਾਹ ਟੁੱਟਿਆ ਹੋਇਆ ਸਮਝ ਲਿਓ ਪਾਣੀ ਖਰ ਆ ਗਿਆ ਤੇ ਰਾਹ ਖਰਾਬ ਆ ਗਿਆ। PB 31 50 number ਗੱਡੀਆਂ ਵੀ ਲਈ ਫਿਰਦੇ ਇਹ। ਇੱਧਰ ਕਿਤੇ ਬਣਿਆ ਹੋਇਆ ਰਿਜ਼ੋਰਟ suruvally ਵਿਊ ਪੁਆਇੰਟ ਵਾਲੀ। ਆਪਾਂ ਜਾਣਾ ਪਾਣੀ ਖਰ। ਪਾਣੀ ਖਰ ਗਾਂਹ ਇਸੇ ਰੋਡ ਤੇ ਆਪਾਂ ਨੂੰ ਦੋ ਤਿੰਨ ਹੋਮ ਸਟੇ ਮਿਲਣਗੇ। ਆਹੋ, ਪਾਣੀ ਖਰ ਤੋਂ ਇੱਕ ਪਿੰਡ ਪਹਿਲਾਂ, ਇਸ ਪਿੰਡ ਦਾ ਨਾਮ ਹੈਗਾ ਪ੍ਰਾਂਤੀ। ਇਸ ਪਿੰਡ 'ਚ ਪਹੁੰਚ ਕੇ ਆਪਾਂ ਨੂੰ ਪਹਿਲੀ ਵਾਰੀ ਸਰ੍ਹੋਂ ਦਿਸੀ ਇਸ ਸਫ਼ਰ ਤੇ। ਹੈ ਤਾਂ ਸੋਕੇ ਦੀ ਮਾਰੀ ਜੀ, ਪਰ ਚਲੋ ਹੈ ਤਾਂ ਹੈ ਨਾ। ਆਹ ਜਿਹੜੇ ਪੀਲੇ ਪੀਲੇ ਜਿਹੇ ਦਿਸਦੇ ਫੁੱਲ, ਸਾਰੇ ਸਰ੍ਹੋਂ ਦੇ ਫੁੱਲ ਨੇ। ਇਹ ਤੋਂ ਨਾਲ ਹੀ ਅੱਗੇ ਪਾਣੀ ਖਰ ਆ। ਆ ਇੱਧਰ ਵੀ ਸਰ੍ਹੋਂ ਹੈਗੀ ਵਿੱਚ ਵਿਰਲੀ ਵਿਰਲੀ। ਆਹ ਗਲੇਸ਼ੀਅਰ ਢਾਬਾ, ਉਹ ਸਾਹਮਣੇ ਇੱਕ ਫੌਜੀ ਢਾਬਾ, ਉਹ ਬੰਦ ਪਿਆ। ਸਿਖਰ ਦੁਪਹਿਰੇ ਪਹੁੰਚ ਗਏ ਆਪਾਂ ਪਾਣੀ ਖਰ।
कितने कप बनाना है?
एक ही कप। मैं पीने वाला पानी है ना?
पीने वाला नहीं है।
जी, पानी पीने वाला ही है ना?
हाँ।
गिलास देना मेरे को।
कहाँ से आए आप?
ਇਹ ਹੈਗਾ ਜੀ ਆਪਣੇ ਕੋਲ ਇੱਥੇ ਗਲੇਸ਼ੀਅਰ ਢਾਬਾ ਤੇ ਇੱਥੇ ਘੁੱਟ ਮਿਲੀ ਹੈ ਚਾਹ ਪੀਣ ਨੂੰ। 3:30 ਦਾ ਸਮਾਂ ਹੋ ਗਿਆ ਸ਼ਾਮ ਦਾ। ਪਾਣੀ ਖਰ ਪਹੁੰਚ ਗਿਆ ਮੈਂ। ਇਦੂਗਾ ਹੁਣ ਸਾਰੇ ਹੋਮ ਸਟੇ ਹੋਮ ਸਟੇ ਨੇ। ਕਿਤੇ ਵੀ ਦੇਖ ਕੇ ਸੋਹਣੀ ਜਿਹੀ ਜਗ੍ਹਾ ਆਪਾਂ ਰੁਕਦੇ ਹਾਂ। ਦੁਕਾਨ ਤੋਂ ਚਾਹ ਮਿਲੀ ਆ, ਸਵੇਰੇ ਪੀਤੀ ਸੀ ਚਾਹ ਤੇ ਹੁਣ ਕੁਝ ਖਾਣ ਨੂੰ ਮਿਲਿਆ। ਇੱਥੇ ਦੁਕਾਨ ਇੱਕ ਹੋਰ ਆ ਗਈ ਆ। ਇਹ ਤੋਂ ਬਾਅਦ kargil ਸ਼ਾਇਦ ਮਿਲਦਾ 65-70 ਕਿਲੋਮੀਟਰ ਵਾਟ ਹੋਊਗਾ, 60-65 ਇੰਨਾ ਕੁ ਹੋਣਾ। ਤੇ ਰਾਹ ਸਾਰਾ ਪੱਧਰਾ ਹੀ ਆ। ਆਪਾਂ 3 ਦਿਨਾਂ 'ਚ ਆਰਾਮ ਨਾਲ ਪਹੁੰਚ ਜਾਂਗੇ kargil. ਸੋ ਹੁਣ ਆਪਾਂ ਕਿਤੇ ਨਾ ਕਿਤੇ ਸਾਹ ਲੈਂਦੇ ਹਾਂ, ਬੈਠਦੇ ਹਾਂ। ਇੱਥੇ ਇਹੋ ਜਿਹੀਆਂ ਦੁਕਾਨਾਂ ਬਹੁਤ ਨੇ ਨਿੱਕੀਆਂ ਨਿੱਕੀਆਂ। ਇੱਥੇ ਆ ਕੇ ਦਰਿਆ ਨਾ ਕਾਫੀ ਥਾਂ 'ਚ ਫੈਲ ਜਾਂਦਾ, ਇਹ ਚੌੜਾ ਜਿਹਾ ਹੋ ਜਾਂਦਾ ਵਹਿਣ ਪੂਰਾ ਇਹਦਾ। ਤੇ ਜਿਹੜੀ ਲੋਕੇਸ਼ਨ ਆਪਾਂ ਦੇਖੀ ਸੀ ਰਹਿਣ ਵਾਸਤੇ, ਉਹ ਸਾਹਮਣੇ ਟੈਂਟ ਲੱਗੇ ਹੋਏ ਆ। ਹੁਣ ਉਹਨਾਂ ਨੂੰ ਜਾ ਕੇ ਪੁੱਛਦੇ ਆ ਵੀ ਉਹ ਕੀ ਕਹਿੰਦੇ ਆ ਭਾਈ, ਰੱਖਦੇ ਆਪਾਂ ਨੂੰ ਕਿ ਆਪਾਂ ਚੱਕ ਕੇ ਝੋਲਾ ਆਪਦਾ ਹੋਰ ਗਾਂਹ ਚੱਲੀਏ। suruvally ਕੈਂਪ ਰਿਜ਼ੋਰਟ। ਪਾਣੀ ਖਰ ਪਹੁੰਚਦੇ ਹੀ ਆਪਾਂ ਨੂੰ ਘਾਹ ਢੋਣ ਦਾ ਕੰਮ ਮਿਲ ਗਿਆ। ਮੈਂ ਚੱਲਿਆ ਸੀ ਦੁਕਾਨ ਤੇ ਕੁਝ ਖਾਣ ਪੀਣ ਦਾ ਸਮਾਨ ਲੈਣ, ਤੇ ਉਹ ਮਗਰ ਦੋ ਮਾਤਾ ਹੋਰੀ ਆਈ ਜਾਂਦੀਆਂ ਨੇ, ਉਹਨਾਂ ਤੋਂ ਚੱਕਿਆ ਨਹੀਂ ਜਾਂਦਾ ਸੀ ਘਾਹ। ਤੇ ਚਾਰ ਕੱਟੇ ਸੀ, ਇੱਕ ਨੇ ਤੇ ਚੱਕ ਲਏ ਦੋ ਕੱਟੇ, ਇੱਕ ਤੋਂ ਨਹੀਂ ਚੱਕਿਆ ਜਾਂਦਾ ਸੀਗਾ। ਮੈਂ ਚਲ ਮੈਨੂੰ ਫੜਾ ਦੇ ਇੱਕ, ਜਿੰਨੀ ਕੁ ਵਾਰ ਮੈਂ ਜਾਂਦਾ ਉਨੀ ਵਾਰ ਮੈਂ ਲੈ ਜਾਂਦਾ। ਜਿੱਥੇ ਮੈਂ ਪਹਿਲਾਂ ਗਿਆ ਸੀਗਾ suruvally ਰਿਜ਼ੋਰਟ 'ਚ, ਉਹਨੂੰ ਮੈਂ 4 ਵਜੇ ਦਾ ਪੁੱਛਿਆ ਹੋਇਆ ਸੀਗਾ ਫੋਨ ਕਰਕੇ ਵੀ ਬਾਈ ਮੈਂ ਰਾਤ ਰੁਕੂੰਗਾ ਤੇਰੇ ਕੋਲੇ ਤੇ ਮੈਂ ਟੈਂਟ ਲਾਊਂਗਾ ਤੇ ਰੋਟੀ ਪਾਣੀ ਤੇਰੇ ਕੋਲੋਂ ਖਾ ਲੂੰਗਾ। ਉਦੋਂ ਮੈਨੂੰ ਕਹਿੰਦਾ ਰਹਿ ਪਾ, ਤੇ 7 ਵਜੇ ਮੈਨੂੰ ਜਵਾਬ ਦੇਤਾ। ਮੈਂ 2 ਘੰਟੇ ਬੈਠਾ ਰਿਹਾ ਉੱਥੇ। ਪਹਿਲਾਂ ਤਾਂ ਆਇਆ ਹੀ ਨਹੀਂਗਾ, ਬਾਹਰ ਗਿਆ ਸੀ ਕਿਤੇ। ਮੈਂ ਫੋਨ ਕੀਤਾ ਤਾਂ ਫਿਰ ਮੈਨੂੰ ਕਹਿੰਦਾ ਬਾਈ ਇੱਥੇ ਨਹੀਂ ਰੁਕ ਸਕਦੇ ਹੈਗੇ, ਬੁਕਿੰਗ ਹੋ ਗਈ ਪੂਰੀ, ਤੂੰ ਜਾ ਇੱਥੋਂ ਹੁਣ। ਤਾਂ ਹੁਣ ਆਪਾਂ ਇੱਕ ਨਵਾਂ ਟਿਕਾਣਾ ਲੱਭਿਆ, ਉਦੋਂ ਵੀ ਸੋਹਣਾ ਮਿਲ ਗਿਆ ਆਪਾਂ ਨੂੰ। ਇਹ ਪੈਟਰੋਲ ਪੰਪ ਆ। ਮੈਂ ਇਹਦੇ ਮਾਲਕ ਨਾਲ ਗੱਲ ਕੀਤੀ ਤਾਂ ਇਹ ਬਾਈ ਕਹਿੰਦਾ ਕਿ ਸਾਡਾ ਆਹ ਢਾਬਾ ਹੈਗਾ ਤੇ ਇਹਦੀ ਛੱਤ ਤੇ ਟੈਂਟ ਲਾ ਲਾ। ਹੁਣ ਆਪਾਂ ਛੱਤ ਤੇ ਪਾਵਾਂਗੇ ਇੱਥੇ ਇਹਦੀ ਤੇ। ਥੱਲੇ ਇੱਥੇ ਵਧੀਆ ਖਾਣ ਪੀਣ ਵਾਲਾ ਮਾਹੌਲ ਹੈਗਾ ਸਾਰਾ, ਤੇ ਉੱਪਰ ਆਪਣਾ ਡੇਰਾ ਹੋਊਗਾ। ਤਾਂ ਹੁਣ ਆਪਾਂ ਖਾਣ ਲੱਗੇ ਹਾਂ ਜੀ ਪ੍ਰਸ਼ਾਦਾ, 3 ਰੋਟੀਆਂ ਤੇ ਮਟਰ ਪਨੀਰ ਦੀ ਸਬਜ਼ੀ। ਅੱਜ ਤਾਂ ਵੇਖ ਕੇ ਭੁੱਖ ਲੱਗਿਆ ਈ, ਇੰਨੀ ਵਧੀਆ ਬਣਾਈ ਆ। ਇਹ ਆਪਣੇ ਸਾਹਮਣੇ ਇੱਧਰ ਪੈਟਰੋਲ ਪੰਪ ਆ, ਇੱਧਰ ਸਾਹਮਣੇ ਹੈਗਾ ਪੁਲਿਸ ਸਟੇਸ਼ਨ। ਤੇ ਇਹ ਬਾਈ ਹੋਰੀ ਬਹੁਤ ਵਧੀਆ ਰੋਟੀ ਬਣਾਉਂਦੇ ਆ, ਖਾਣਾ ਬਹੁਤ ਅੱਛਾ ਥਾ। ਤੇ ਇੱਥੇ ਲਾਇਆ ਹੋਇਆ ਆਪਾਂ ਟੈਂਟ ਇਸ ਕੋਠੇ ਦੀ ਛੱਤ ਤੇ। ਇੱਕ ਬਾਈ ਉਹ ਟਰੱਕ ਵਾਲਾ ਰੁਕਿਆ ਹੋਇਆ ਇੱਥੇ।
ਤੇ ਹੁਣ ਆਪਾਂ ਦੇਖੀਏ ਆਪਣਾ ਸਟਰਾਵਾ ਔਨ ਕਰਕੇ, ਤੇ ਇਹ ਆਪਣਾ ਅੱਜ ਦਾ ਹਿਸਾਬ ਕਿਤਾਬ, 10 ਘੰਟਿਆਂ 'ਚ 20 ਕਿਲੋਮੀਟਰ ਵਾਟ। ਪਰਕਾ ਚੱਕ ਟੂ ਪਾਨੀਖਰ, PANIKHAR, Panikhar, ਪਰਕਾ ਚੱਕ ਟੂ ਪਾਨੀਖਰ। 27,000 ਸਟੈਪ ਹੋ ਗਏ ਆਪਣੇ, 27,698, 146 ਮੀਟਰ ਆਪਾਂ ਉਚਾਈ ਆਈ ਆਪਣੀ, ਐਲੀਵੇਸ਼ਨ ਆਇਆ ਤੇ 2221 ਕੈਲਰੀਆਂ ਗਈਆਂ ਭਾਈ ਆਪਣੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਬਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਪਿਆ ਹੋਇਆ ਇਸ ਟੈਂਟ ਦੇ ਵਿੱਚ ਤੇ ਅੱਜ ਦੇ ਬਲੌਗ ਦੀ ਸਮਾਪਤੀ।